ਸਭ ਨੂੰ ਜੈ ਮਸੀਹ ਦੀ। ਇਹ ਜਿਹੜਾ ਜੂਸ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਮੈਨੂੰ ਨਹੀਂ ਲੱਗਦਾ ਕਿ ਕੋਈ ਇੱਦਾਂ ਦਾ ਵਿਅਕਤੀ ਹੋਏਗਾ ਜਿਹਨੇ ਇਸ ਕੰਪਨੀ ਦਾ ਨਾਮ ਨਹੀਂ ਸੁਣਿਆ ਹੋਏਗਾ। ਬਾਹਰਲੇ ਦੇਸ਼ਾਂ 'ਚ ਵੀ ਅਤੇ ਇੰਡੀਆ 'ਚ ਵੀ ਇਸ ਜੂਸ ਨੂੰ ਦੁਕਾਨਾਂ 'ਤੇ ਤੁਹਾਨੂੰ ਆਮ ਹੀ ਮਿਲ ਜਾਂਦਾ ਹੈ। ਪਰ ਅੱਜ ਅਸੀਂ ਇਹਦੇ ਪਿੱਛੇ ਦੀ ਕਹਾਣੀ ਦੇਖਾਂਗੇ ਕਿ ਜਿਸ ਵਿਅਕਤੀ ਨੇ ਇਸ ਕੰਪਨੀ ਨੂੰ ਸ਼ੁਰੂ ਕੀਤਾ ਸੀਗਾ। ਇੱਕ ਵਿਅਕਤੀ ਸੀ ਜਿਹਦਾ ਨਾਮ ਸੀ Anthony rossi. Anthony rossi ਦਾ ਜਨਮ ਇਟਲੀ ਦੇ ਵਿੱਚ ਹੋਇਆ ਸੀ ਉੱਨੀ ਸੌ ਸੰਨ ਦੇ ਵਿੱਚ। ਉਹਨਾਂ ਦਾ ਉਹਨਾਂ ਦਾ ਪਰਿਵਾਰ ਖੇਤੀਬਾੜੀ ਕਰਨ ਵਾਲਾ ਪਰਿਵਾਰ ਸੀਗਾ ਅਤੇ ਜਦੋਂ ਇੱਕੀ ਸਾਲ ਦੇ ਸੀਗੇ ਤਾਂ ਉਹ ਅਮੈਰੀਕਾ ਦੇ ਵਿੱਚ ਆਏ ਅਤੇ ਉਹਨਾਂ ਦੀ ਜੇਬ ਦੇ ਵਿੱਚ ਸਿਰਫ ਤੀਹ ਡਾਲਰ ਸੀਗੇ। ਉਹ ਕਈ ਤਰ੍ਹਾਂ ਦੀ ਜੋਬਾਂ ਕਰਦੇ ਸੀ, ਜੋ ਵੀ ਕੰਮ ਉਹਨਾਂ ਨੂੰ ਮਿਲ ਜਾਂਦਾ ਸੀਗਾ ਕਰਦੇ ਸੀ। ਇੱਕੀ ਸਾਲ ਦੇ ਸੀ, ਯੰਗ ਸੀਗੇ। ਕਦੇ ਮਕੈਨਿਕ ਦਾ ਕੰਮ ਮਿਲ ਗਿਆ, ਉਹਦੇ ਨਾਲ ਕੰਮ ਕਰ ਲਿਆ, ਟੈਕਸੀ ਚਲਾ ਲਈ ਜਾਂ ਗਰੋਸਰੀ ਸਟੋਰ 'ਤੇ ਕੰਮ ਕਰ ਲਿਆ। ਅਤੇ ਇੱਕ ਗਰੋਸਰੀ ਸਟੋਰ 'ਤੇ ਉਹਨਾਂ ਨੇ ਕੰਮ ਕਰਦੇ ਕਰਦੇ ਉੱਥੇ ਹੀ ਕਾਫੀ ਦੇਰ ਕੰਮ ਕਰਦੇ ਰਹੇ ਅਤੇ ਪੈਸੇ ਜੋੜ ਕੇ ਉਹਨੇ ਆਪਣਾ ਛੋਟਾ ਜਿਹਾ ਨਿਊਯਾਰਕ ਸਿਟੀ ਦੇ ਵਿੱਚ ਇੱਕ ਆਪਣਾ ਗਰੋਸਰੀ ਸਟੋਰ ਖੋਲ੍ਹਿਆ। ਅਤੇ ਉਹ ਜਿਹੜਾ ਗਰੋਸਰੀ ਸਟੋਰ ਸੀਗਾ ਪਰਮੇਸ਼ਰ ਦੀ ਦਇਆ ਨਾਲ ਬਹੁਤ ਵਧੀਆ ਚੱਲ ਰਿਹਾ ਸੀਗਾ। ਅਤੇ ਇੱਕ ਦਿਨ ਇੱਕ ਆਦਮੀ ਆਇਆ, ਉਹਨੇ ਕਿਹਾ ਕਿ ਤੂੰ ਆਪਣਾ ਗਰੋਸਰੀ ਸਟੋਰ ਮੈਨੂੰ ਵੇਚ ਦੇ। ਅਤੇ ਉਹਨੇ ਉਸ ਵਿਅਕਤੀ ਨੇ ਨੂੰ ਉਹ ਤੀਹ ਹਜ਼ਾਰ ਡਾਲਰ 'ਚ ਆਪਣਾ ਗਰੋਸਰੀ ਸਟੋਰ ਵੇਚ ਦਿੱਤਾ। ਅਤੇ ਉਹਨੇ, ਕਿਉਂਕਿ ਉਹਨਾਂ ਦੀ ਇੱਛਾ ਸੀਗੀ, ਕਹਿੰਦੇ ਕਿ ਮੈਂ ਫਲੋਰੀਡਾ ਵਿੱਚ ਜਾ ਕੇ, ਦੂਜੀ ਸਟੇਟ ਵਿੱਚ ਜਾ ਕੇ ਮੈਂ ਟਮਾਟਰਾਂ ਦੀ ਖੇਤੀ ਕਰਨਾ ਚਾਹੁੰਦਾ। ਉਹਨਾਂ ਨੂੰ ਖੇਤੀ ਦਾ ਵਿੱਚ ਉਹਨਾਂ ਦਾ ਧਿਆਨ ਸੀਗਾ, ਤਾਂ ਉਹਨਾਂ ਨੇ ਆਪਣਾ ਗਰੋਸਰੀ ਸਟੋਰ ਤੀਹ ਹਜ਼ਾਰ ਡਾਲਰ 'ਚ ਵੇਚ ਦਿੱਤਾ ਤਾਂ ਕਿ ਉਹ ਇੱਕ ਫਾਰਮ ਖਰੀਦ ਸਕਣ। ਅਤੇ ਇਸ ਤੋਂ ਪਹਿਲਾਂ ਕਿ ਉਹ ਨਿਊਯਾਰਕ ਸਿਟੀ ਨੂੰ ਛੱਡ ਕੇ ਫਲੋਰੀਡਾ ਜਾਂਦੇ, ਉਹ ਕਹਿੰਦੇ ਕਿ ਮੈਂ ਸੋਚਿਆ ਕਿ ਮੈਂ ਇੱਕ ਲਾਇਬ੍ਰੇਰੀ ਜਾਂਦਾ, ਉੱਥੇ ਮੈਂ ਕਿਤਾਬ ਪੜ੍ਹਦਾ ਕਿ ਜਿਹੜੀ ਆ ਟਮਾਟਰਾਂ ਦੀ ਖੇਤੀ ਉਹ ਕਰਨੀ ਕਿੱਦਾਂ ਹੈ, ਤਾਂ ਕਿ ਮੈਂ ਥੋੜ੍ਹਾ ਜਿਹਾ ਨੌਲੇਜ ਲੈ ਲਵਾਂ, ਪੜ੍ਹ ਲਵਾਂ। ਅਤੇ ਜਦੋਂ ਲਾਇਬ੍ਰੇਰੀ ਗਏ ਤਾਂ ਉਹਨਾਂ ਨੇ ਦੇਖ ਉਹਨਾਂ ਨੂੰ ਜਦੋਂ ਫਾਰਮਿੰਗ, ਖੇਤੀ ਦੇ ਉੱਪਰ ਕਰਨ ਵਾਲੀ ਕੋਈ ਕਿਤਾਬ ਲੱਭ ਰਹੇ ਸੀਗੇ, ਅਤੇ ਉੱਥੇ ਉਹਨਾਂ ਨੂੰ ਨਾ ਕਿਸੇ ਵਿਅਕਤੀ ਨੇ ਇੱਕ ਕੋਈ ਕਿਤਾਬ ਗਲਤੀ ਨਾਲ ਰੱਖ ਦਿੱਤੀ ਸੀ ਦੂਜੇ ਸੈਕਸ਼ਨ 'ਚ। ਤਾਂ ਉੱਥੇ ਇੱਕ ਮਸੀਹ ਦੇ ਉੱਪਰ ਲਿਖੀ ਹੋਈ ਕਿਤਾਬ ਸੀ ਕਿ ਮਸੀਹ ਦਾ ਜੀਵਨ। ਉਹ ਉਹਨਾਂ ਦੀ ਨਜ਼ਰ ਉਸ ਕਿਤਾਬ ਦੇ ਉੱਪਰ ਪਈ ਅਤੇ ਉਹਨਾਂ ਨੇ ਦੇਖਿਆ ਕਿ ਇਹ ਤਾਂ ਇੱਕ ਰਿਲੀਜੀਅਸ ਬੁੱਕ ਹੈ, ਇਹ ਫਾਰਮਿੰਗ ਕਰਨ ਵਾਲੀ ਕਿਤਾਬਾਂ ਦੇ ਵਿੱਚ ਕੀ ਕਰ ਰਹੀ ਹੈ। ਅਤੇ ਕਹਿੰਦੇ ਮੈਂ ਚੱਕ ਕੇ ਇਹਨੂੰ ਇਹਦੀ ਸਹੀ ਜਗ੍ਹਾ 'ਤੇ ਰੱਖ ਦਿੰਦਾ। ਅਤੇ ਪਰ ਉਹਨਾਂ ਨੇ ਉਹਨਾਂ ਦਾ ਧਿਆਨ ਉਸ ਕਿਤਾਬ ਦੇ ਉੱਪਰ ਪਿਆ ਅਤੇ ਜਦੋਂ ਉਹਨਾਂ ਨੇ ਉਸ ਕਿਤਾਬ ਨੂੰ ਖੋਲ੍ਹਿਆ, ਉਹ ਵਾਪਸ ਨਹੀਂ ਰੱਖ ਸਕੇ। ਉਹਨਾਂ ਨੇ ਆਪਣਾ ਸਾਰਾ ਦਿਨ ਫਾਰਮਿੰਗ ਦੀ ਕਿਤਾਬ ਪੜ੍ਹਨੀ ਸੀ ਉਹਨਾਂ ਨੇ, ਖੇਤੀਬਾੜੀ ਦੀ, ਪਰ ਉਹ ਪਰਮੇਸ਼ਵਰ ਦੀ ਉਹ ਜਿਹੜੀ ਕਿਤਾਬ ਉਹਨਾਂ ਦੇ ਹੱਥ ਲੱਗੀ ਸੀ ਉਹ ਪੜ੍ਹਦੇ ਰਹੇ। ਉਹ ਕਹਿੰਦੇ ਮੈਨੂੰ ਇਹ ਤਾਂ ਨਹੀਂ ਪਤਾ ਕਿ ਮੈਂ ਉਹ ਕਿਤਾਬ ਚੱਕਣ ਤੋਂ ਬਾਅਦ ਯੀਸ਼ੂ ਮਸੀਹ ਬਾਰੇ ਸੋਚਣਾ ਬੰਦ ਨਹੀਂ ਕਰ ਸਕਿਆ। ਮੇਰੇ ਦਿਮਾਗ 'ਚ ਯੀਸ਼ੂ ਮਸੀਹ ਘੁੰਮ ਰਹੇ ਸੀ। ਤਾਂ ਅਗਲੇ ਦਿਨ ਉਹਨਾਂ ਦੇ ਹਿਰਦੇ 'ਚ ਆਇਆ ਕਿ ਮੈਂ ਬਾਈਬਲ ਕਿਉਂ ਨਹੀਂ ਪੜ੍ਹਦਾ, ਕਿਉਂਕਿ ਜਿਹੜੀ ਬੁੱਕ ਉਹਨਾਂ ਨੂੰ ਲਾਇਬ੍ਰੇਰੀ 'ਚੋਂ ਮਿਲੀ ਸੀ, ਉਹਨਾਂ ਨੇ ਉਹਦੇ ਉਸ ਬੁੱਕ ਨੂੰ ਪੂਰਾ ਕਵਰ ਤੋਂ ਲੈ ਕੇ ਕਵਰ ਤੱਕ ਪੂਰਾ ਪੜ੍ਹ ਲਿਆ। ਅਤੇ ਜਦੋਂ ਉਹਨਾਂ ਨੇ ਬਾਈਬਲ ਉਠਾਈ, ਜਦੋਂ ਉਹ ਬਾਈਬਲ ਪੜ੍ਹਦੇ ਰਹੇ, ਤਾਂ ਜਦੋਂ ਯੂਹੰਨਾ ਤਿੰਨ ਸੋਲਾਂ 'ਤੇ ਪਹੁੰਚੇ, ਜਿੱਥੇ ਲਿਖਿਆ ਸੀਗਾ ਕਿ ਪਰਮੇਸ਼ਰ ਨੇ ਜਗਤ ਨਾਲ ਇਹੋ ਜਿਹਾ ਪਿਆਰ ਕੀਤਾ ਕਿ ਉਹਨੇ ਆਪਣਾ ਇਕਲੌਤਾ ਪੁੱਤਰ ਦੇ ਦਿੱਤਾ ਕਿ ਤਾਂ ਕਿ ਜੋ ਕੋਈ ਉੱਤੇ ਵਿਸ਼ਵਾਸ ਕਰੇਗਾ ਉਹ ਨਾਸ਼ ਨਹੀਂ ਹੋਏਗਾ ਬਲਕਿ ਅਨੰਤ ਜੀਵਨ ਪਾਏਗਾ। ਅਤੇ ਹੋਰ ਪੜ੍ਹਦੇ ਪੜ੍ਹਦੇ ਉਹਨਾਂ ਨੇ ਪਾਇਆ ਕਿ ਬਾਈਬਲ ਕਹਿੰਦੀ ਹੈ ਕਿ ਵਿਸ਼ਵਾਸ ਦੇ ਨਾਲ ਤੁਸੀਂ ਬਚਾਏ ਜਾਓਗੇ। ਤਾਂ ਉੱਥੇ ਹੀ ਲਾਇਬ੍ਰੇਰੀ ਜਦੋਂ ਬੈਠੇ ਬਾਈਬਲ ਪੜ੍ਹ ਰਹੇ ਸੀਗੇ, ਤਾਂ ਉਹਨਾਂ ਨੇ ਯੀਸ਼ੂ ਮਸੀਹ ਨੂੰ ਆਪਣਾ ਉੱਧਾਰਕਰਤਾ ਅਪਣਾ ਲਿਆ।
ਉਹਦੇ ਤੋਂ ਬਾਅਦ ਉਹਨਾਂ ਨੇ ਚਰਚ ਨੂੰ ਅਟੈਂਡ ਕਰਨਾ ਸ਼ੁਰੂ ਕਰ ਦਿੱਤਾ, ਪ੍ਰਾਰਥਨਾ ਕਰਨੀ ਸ਼ੁਰੂ ਕਰ ਦਿੱਤੀ ਤੇ ਪਰਮੇਸ਼ਵਰ ਦੇ ਵਚਨ ਦਾ ਅਧਿਐਨ ਕਰਨਾ, ਸਟੱਡੀ ਕਰਨੀ ਸ਼ੁਰੂ ਕਰ ਦਿੱਤੀ। ਤੇ ਜਦੋਂ ਉਹ ਫਲੋਰੀਡਾ ਚਲੇ ਗਏ, ਉਹਨਾਂ ਦੀ ਟਮਾਟਰਾਂ ਦੀ ਖੇਤੀ ਇੰਨੀ ਵਧੀਆ ਹੋਈ ਕਿ ਉਹਨਾਂ ਨੇ ਉਹਨਾਂ ਦੀ ਉਮੀਦ ਤੋਂ ਵੀ ਜ਼ਿਆਦਾ ਉਹਨਾਂ ਨੂੰ ਬਰਕਤ ਮਿਲੀ ਤੇ ਉਹਨਾਂ ਨੇ ਉਸ ਪ੍ਰੋਫਿਟ ਦੇ ਨਾਲ ਹੋਰ ਵੀ ਕਈ ਤਰ੍ਹਾਂ ਦੇ ਰੈਸਟੋਰੈਂਟ ਖੋਲ੍ਹੇ। ਤਾਂ ਆਪਣੇ ਵਪਾਰ ਦੇ ਵਿੱਚ ਇੰਨੀ ਬਰਕਤ ਪਾਉਣ ਤੋਂ ਬਾਅਦ ਉਹਨਾਂ ਨੇ ਜਿਹੜਾ ਸੀ ਔਰੇਂਜ, ਸੰਤਰਿਆਂ ਦੀ ਵਪਾਰ ਕਰਨਾ ਸ਼ੁਰੂ ਕੀਤਾ ਤੇ ਉਹ ਬਾਅਦ 'ਚ ਉਹਨਾਂ ਦੇ ਦਿਮਾਗ 'ਚ ਆਇਆ ਕਿ ਮੈਂ ਸੰਤਰਿਆਂ ਦੇ ਜੂਸ ਦੀ ਕੰਪਨੀ ਖੋਲ੍ਹਦਾ। ਤੇ ਉਹ ਤੋਂ ਬਾਅਦ ਉਹਨਾਂ ਨੇ ਜਿਹਨਾਂ ਟਰੱਕਾਂ ਦੇ ਵਿੱਚ ਫਰਿੱਜ ਲੱਗਾ ਹੁੰਦਾ, ਉਹਨਾਂ ਨੂੰ ਵੀ ਇਸਤੇਮਾਲ ਕਰਨਾ ਸ਼ੁਰੂ ਕੀਤਾ ਆਪਣੇ ਬਿਜ਼ਨਸ ਪਹਿਲੀ ਵਾਰੀ। ਤੇ ਉੱਥੋਂ ਹੀ ਉਹ ਟ੍ਰੋਪਿਕਾਨਾ ਕੰਪਨੀ ਉਹਨਾਂ ਨੇ ਬਣਾਈ, ਜਿਹਦਾ ਅਸੀਂ ਅੱਜ ਵੀ ਜੂਸ ਪੀਂਦੇ ਹਾਂ, ਦੁਕਾਨਾਂ 'ਤੇ ਸਾਨੂੰ ਆਰਾਮ ਨਾਲ ਹੀ ਦਿਸ ਜਾਂਦਾ ਹੈ। ਟ੍ਰੋਪਿਕਾਨਾ ਕੰਪਨੀ ਉਹਨਾਂ ਨੇ ਸ਼ੁਰੂ ਕੀਤੀ ਤੇ ਉਹ ਕੰਪਨੀ ਇੰਨੀ ਬਲੈਸਡ ਹੋਈ ਕਿ ਉੱਨੀ ਸੌ ਅਠੱਤਰ ਤੱਕ ਦੋ ਸੌ ਪੰਤਾਲੀ ਮਿਲੀਅਨ ਡਾਲਰ ਹਰੇਕ ਸਾਲ ਉਹਨਾਂ ਦੀ ਕੰਪਨੀ ਬਣਾ ਰਹੀ ਸੀਗੀ ਤੇ ਪੂਰੇ ਅਮਰੀਕਾ ਦੇ ਵਿੱਚ ਤੀਹ ਪਰਸੈਂਟ ਜਿਹੜੀ ਜੂਸ ਦੀ ਸਪਲਾਈ ਸੀ ਉਹਨਾਂ ਦੀ ਕੰਪਨੀ ਕਰਦੀ ਸੀ। ਤੇ ਜਦੋਂ ਉਹ ਅਠੱਤਰ ਸਾਲ ਦੇ ਹੋਏ ਉੱਨੀ ਸੌ ਅਠੱਤਰ ਦੇ ਵਿੱਚ, ਤੇ ਉਹਨਾਂ ਨੇ ਆਪਣੀ ਉਸ ਕੰਪਨੀ ਨੂੰ, ਜੂਸ ਦੀ ਕੰਪਨੀ ਨੂੰ ਪੰਜ ਸੌ ਮਿਲੀਅਨ ਡਾਲਰ ਦੇ ਵਿੱਚ ਵੇਚ ਦਿੱਤਾ ਤੇ ਰਿਟਾਇਰ ਹੋ ਗਏ। ਤੇ ਆਪਣੀ ਰਿਟਾਇਰਮੈਂਟ ਤੇ ਉਹਨਾਂ ਨੇ ਕਿਹਾ ਕਿ ਖੁਦਾ ਨੇ, ਪਰਮੇਸ਼ਰ ਨੇ ਮੈਨੂੰ ਤਾਕਤ ਦਿੱਤੀ ਪੈਸੇ ਬਣਾਉਣ ਦੇ ਲਈ ਤੇ ਪਰਮੇਸ਼ਰ ਨੇ ਮੇਰੀ ਮਦਦ ਕੀਤੀ ਤਾਂ ਕਿ ਮੈਂ ਦੂਜਿਆਂ ਦੀ ਮਦਦ ਕਰ ਸਕਾਂ ਉਸ ਪੈਸੇ ਦੇ ਨਾਲ। ਉਹਨਾਂ ਨੇ ਮਸੀਹ ਦੇ ਕੰਮਾਂ ਲਈ ਬਹੁਤ ਜ਼ਿਆਦਾ ਪੈਸੇ ਦਿੱਤੇ। ਜਿਹੜੇ ਲੋਕ ਮਿਸ਼ਨਰੀ ਸੀਗੇ, ਦੂਜੇ ਦੇਸ਼ਾਂ 'ਚ ਸੇਵਕਾਈ ਕਰਨ ਜਾਂਦੇ ਸੀ, ਜਦੋਂ ਸੇਵਕਾਈ ਤੋਂ ਬਾਅਦ ਲੌਟਦੇ ਸੀਗੇ ਰਿਟਾਇਰ ਹੋ ਕੇ ਜਾਂ ਬਜ਼ੁਰਗ ਹੋ ਕੇ, ਤੇ ਉਹਨਾਂ ਨੇ ਇੱਕ ਪੂਰਾ ਪਿੰਡ ਵਸਾਇਆ ਦਸ ਮਿਲੀਅਨ ਡਾਲਰ ਲਾ ਕੇ। ਉਹ ਤੇ ਉਹਨਾਂ ਨੇ ਕਿਹਾ ਕਿ ਜਿੰਨੇ ਰਿਟਾਇਰ ਹੋ ਕੇ ਪਰਮੇਸ਼ਰ ਦੇ ਦਾਸ ਆਉਂਦੇ ਆ, ਉਹ ਇਸ ਪਿੰਡ ਦੇ ਵਿੱਚ ਰਹਿ ਸਕਦੇ ਆ ਤੇ ਉਹਨਾਂ ਨੂੰ ਕੋਈ ਖਰਚਾ ਨਹੀਂ ਦੇਣਾ ਪਏਗਾ। ਉਹਦੇ ਲਈ ਉਹਨਾਂ ਨੇ ਸੌ ਏਕੜ ਦਾ ਫਾਰਮ ਲੈ ਕੇ ਫਲੋਰੀਡਾ ਦੇ ਵਿੱਚ ਉਹਨਾਂ ਲਈ ਘਰ ਬਣਾਏ ਤੇ ਉਹਨਾਂ ਨੇ ਇੱਕ ਮਿਨਿਸਟਰੀ, ਸੇਵਕਾਈ ਦੀ ਸ਼ੁਰੂਆਤ ਕੀਤੀ। ਉਹ ਸੇਵਕਾਈ ਪਰਮੇਸ਼ਰ ਦੇ ਵਚਨਾਂ ਨੂੰ ਅਲੱਗ-ਅਲੱਗ ਭਾਸ਼ਾ ਦੇ ਵਿੱਚ ਟਰਾਂਸਲੇਟ ਕਰਦੀ ਸੀਗੀ ਤਾਂ ਕਿ ਹਰੇਕ ਭਾਸ਼ਾ ਦੇ ਲੋਕ ਪਰਮੇਸ਼ਰ ਦਾ ਵਚਨ ਸੁਣ ਸਕਣ। ਉਹਨਾਂ ਨੇ ਪਰਮੇਸ਼ਰ ਦੇ ਕੰਮਾਂ ਦੇ ਲਈ ਅਮਰੀਕਾ 'ਚ ਵੀ ਤੇ ਉਹ ਤੋਂ ਬਾਅਦ ਵੀ ਬਹੁਤ ਸਾਰੀ ਸੇਵਕਾਈ ਕੀਤੀ ਆਪਣੇ ਪੈਸੇ ਦੇ ਦੁਆਰਾ। ਤੇ ਉਹਨਾਂ ਦਾ ਦਿਲ ਜਦੋਂ ਭਰ ਆਉਂਦਾ ਸੀ, ਉਹ ਹਮੇਸ਼ਾ ਕਹਿੰਦੇ ਹੁੰਦੇ ਸੀਗੇ ਕਿ ਜਦੋਂ Tropicana juice ਕੰਪਨੀ ਮੈਂ ਚਲਾਉਂਦਾ ਸੀਗਾ, ਮੈਂ ਲੋਕਾਂ ਦੇ ਸਰੀਰ ਦੇ ਲਈ ਉਹਨਾਂ ਨੂੰ ਜੂਸ ਦਿੰਦਾ ਸੀਗਾ, ਪਰ ਅੱਜ ਮੈਨੂੰ ਹੋਰ ਵੀ ਜ਼ਿਆਦਾ ਖੁਸ਼ੀ ਹੈ ਕਿਉਂਕਿ ਮੈਂ ਉਹਨਾਂ ਦੀ ਆਤਮਾ ਦੇ ਵਿੱਚ, ਉਹਨਾਂ ਦੀ ਜਾਨ ਦੇ ਵਿੱਚ ਖੁਦਾ ਦੀ ਖੁਦਾ ਦੀ ਜ਼ਿੰਦਗੀ ਪਾ ਰਿਹਾ। ਤੇ ਉੱਨੀ ਸੌ ਤਰਾਨਵੇਂ ਦੇ ਵਿੱਚ ਜਦੋਂ ਤਰਾਨਵੇਂ ਸਾਲ ਦੇ ਹੋ ਗਏ ਤਾਂ ਖੁਦਾ ਦੇ ਕੋਲ ਚਲੇ ਗਏ, ਪਰਮੇਸ਼ਰ ਦੇ ਕੋਲ ਚਲੇ ਗਏ। ਤੇ ਉਹਨਾਂ ਦਾ ਨਾਮ ਸੀ Anthony rossi, ਜਿਨ੍ਹਾਂ ਨੇ ਖੁਦਾ ਦੇ ਲਈ ਉਹਨਾਂ ਦਾ ਹਿਰਦੇ ਸੀਗਾ, ਆਪਣੇ ਜੀਵਨ ਨੂੰ ਉਹਨਾਂ ਨੇ ਪਰਮੇਸ਼ਰ ਨੂੰ ਜਦ ਦਿੱਤਾ ਤਾਂ ਖੁਦਾ ਨੇ ਉਹਨਾਂ ਦੇ ਬਿਜ਼ਨਸ ਉਹਨਾਂ ਨੂੰ ਫਲਵੰਤ ਕੀਤਾ। ਤੇ ਉਹਨਾਂ ਨੇ ਉਹਨਾਂ ਦੇ ਕੰਪਨੀ ਦੇ ਆਲੇ ਦੁਆਲੇ ਜਿੰਨੇ ਬਾਈਬਲ ਸਕੂਲ ਹੁੰਦੇ ਸੀਗੇ, ਉੱਥੇ ਦੇ ਵਿਦਿਆਰਥੀ ਦੱਸਦੇ ਹੁੰਦੇ ਸੀਗੇ ਕਿ ਸਾਡੇ ਕਾਲਜਾਂ ਦੇ ਵਿੱਚ ਜੂਸ ਦੀ ਸਪਲਾਈ ਹਮੇਸ਼ਾ ਆਉਂਦੀ ਸੀ। ਜਿੱਥੇ ਇੱਥੇ ਪਰਮੇਸ਼ਰ ਦਾ ਵਚਨ ਸਿਖਾਇਆ ਜਾਂਦਾ ਸੀ, ਆਸ-ਪਾਸ ਦੇ ਏਰੀਆ 'ਚ ਉਹ ਫ੍ਰੀ ਜੂਸ ਸਪਲਾਈ ਕਰਦੇ ਹੁੰਦੇ ਸੀ ਆਪਣੀ ਕੰਪਨੀ ਦੇ ਦੁਆਰਾ। ਤੇ ਜਦੋਂ ਉਹਨਾਂ ਨੇ ਕੰਪਨੀ ਵੇਚ ਦਿੱਤੀ ਤੇ ਉਹਨਾਂ ਨੂੰ ਪਤਾ ਲੱਗਾ ਕਿ ਜਿਹੜਾ ਨਵਾਂ ਮਾਲਿਕ ਹੈ ਕੰਪਨੀ ਦਾ, ਉਹਨੇ ਉਹਨਾਂ ਦੀ ਉਹਨਾਂ ਨੂੰ ਜੂਸ ਦੀ ਸਪਲਾਈ ਭੇਜਣੀ ਬੰਦ ਕਰ ਦਿੱਤੀ ਹੈ, ਤਾਂ ਆਪਣੇ ਪੈਸੇ ਖਰਚ ਕੇ ਉਹ ਜੂਸ ਖਰੀਦ ਕੇ ਸਾਰੇ ਬਾਈਬਲ ਕਾਲਜਾਂ ਦੇ ਵਿੱਚ ਬੱਚਿਆਂ ਨੂੰ ਭੇਜਦੇ ਹੁੰਦੇ ਸੀਗੇ।
ਸੋ ਮੇਰੇ ਪ੍ਰਿਯੋ ਪਰਮੇਸ਼ਵਰ ਦੇ ਲੋਗੋ, ਜਦੋਂ ਅਸੀਂ ਕੋਈ ਵੀ ਕੰਮ ਸ਼ੁਰੂ ਕਰਦੇ ਹਾਂ ਔਰ ਅਸੀਂ ਆਖਦੇ ਹਾਂ ਕਿ ਖੁਦਾ, ਇਹ ਮੈਂ ਤੇਰੇ ਲਈ ਕਰਨਾ ਹੈ, ਤੇਰੇ ਰਾਜ ਲਈ ਕਰਨਾ ਹੈ, ਤੁਹਾਡਾ ਖੁਦਾ ਤੁਹਾਨੂੰ ਕਦੇ ਫੇਲ ਨਹੀਂ ਹੋਣ ਦੇਗਾ, ਤੁਹਾਡਾ ਪਰਮੇਸ਼ਵਰ ਤੁਹਾਨੂੰ ਕਦੇ ਫੇਲ ਨਹੀਂ ਹੋਣ ਦੇਗਾ। ਪਰ ਤੁਹਾਡਾ ਧਿਆਨ ਹੋਣਾ ਚਾਹੀਦਾ ਕਿ ਜੋ ਵੀ ਖੁਦਾ ਨੇ ਮੈਨੂੰ ਦਿੱਤਾ ਹੈ, ਮੈਂ ਉਹਦੀ ਸੇਵਕਾਈ ਲਈ ਕਰਾਂ। ਸੋ ਮੈਂ ਆਸ਼ਾ ਕਰਦਾ ਤੁਹਾਨੂੰ ਸੁਣ ਕੇ ਤੋਂ ਬਹੁਤ ਹੀ ਆਸ਼ੀਸ਼ ਮਿਲੀ ਹੋਏਗੀ ਤੇ ਉਤਸ਼ਾਹ ਮਿਲਿਆ ਹੋਏਗਾ। ਤੇ ਜੇ ਤੁਹਾਨੂੰ ਲੱਗਦਾ ਹੈ ਕਿਸੇ ਦੇ ਕੰਮ ਦੀ ਚੀਜ਼ ਹੈ, ਉਹਨਾਂ ਨੂੰ ਭੇਜੋ ਤਾਂ ਕਿ ਉਹ ਵੀ ਉਤਸ਼ਾਹ 'ਚ ਭਰ ਸਕਣ ਤੇ ਖੁਦਾ ਦੇ ਲਈ ਕੰਮਾਂ ਨੂੰ ਕਰ ਸਕਣ। ਸਾਰਿਆਂ ਨੂੰ ਜੈ ਮਸੀਹ ਦੀ।